ਅੱਜ ਦੇ ਵਲੌਗ ਵਿੱਚ ਸਾਰਿਆਂ ਦਾ ਸਵਾਗਤ। ਅੱਜ ਆਪਾਂ ਮੈਲਬੋਰਨ ਤੋਂ ਸਿਡਨੀ ਜਾਣਾ। ਸਵੇਰੇ ਆਪਾਂ ਉੱਠੇ ਹਾਂ, ਸਵੇਰੇ ਉੱਠ ਕੇ ਆਪਾਂ ਗੱਡੀ ਤਿਆਰ ਹੈ ਤੇ ਆਪਾਂ ਇੱਥੋਂ ਸਿਡਨੀ ਨੂੰ ਜਾਣਾ। ਇੱਥੇ 850 ਕਿਲੋਮੀਟਰ ਦੂਰ ਹੈ, ਇਸ ਕਰਕੇ 10 ਘੰਟੇ ਲੱਗ ਸਕਦੇ, ਵਿੱਚ ਰੁਕਣਾ ਵੀ ਹੁੰਦਾ, ਰਿਫਰੈਸ਼ਮੈਂਟ ਵੀ ਲੈਣੀ ਹੁੰਦੀ ਹੈ। ਲਓ ਜੀ, ਵੇਖੋ ਗੱਡੀ ਆਪਣੀ ਤਿਆਰ ਹੋ ਗਈ ਹੈ ਤੇ ਹੁਣ ਆਪਾਂ ਚੱਲਾਂਗੇ ਸਿਡਨੀ ਵੱਲ। ਲਓ ਜੀ, ਜਾ ਰਹੀ ਹੈ, ਆਪਾਂ ਬਸ ਹੁਣ ਬੈਠ ਕੇ ਅੱਗੇ ਨੂੰ ਚੱਲਣਾ। ਲਓ ਜੀ। ਲਓ ਜੀ, ਚੱਲੋ, ਹੋ ਗਈ ਤਿਆਰੀ ਜੀ, ਚਲੋ। ਦੋਸਤੋ, ਮਿੱਤਰੋ, ਆਪਾਂ ਚੱਲ ਪਏ ਹਾਂ ਸਿਡਨੀ ਦੇ ਰਾਹ। ਲਓ ਜੀ, ਸ਼ਹਿਰ ਤੋਂ ਬਾਹਰ ਲੰਘ ਗਏ ਤੇ ਹੁਣ ਆਪਾਂ ਵੇਖੋ ਰਸਤੇ ਦਾ ਵਿਊ, ਸਾਹਮਣੇ ਜਾਂਦਾ ਟਰੱਕ। ਇਸ ਟਰੱਕ ਨੂੰ ਇੱਥੇ ਟਰਾਲਾ ਵੀ ਕਹਿੰਦੇ ਆ। ਅਸਲ ਦੇ ਵਿੱਚ ਟਰੱਕ ਅੱਡ ਹੁੰਦਾ ਤੇ ਉਹਦੇ ਪਿੱਛੇ ਜਿਹੜੇ ਲੱਗੇ ਹੁੰਦੇ ਆ ਹਿੱਸੇ, ਇੱਕ ਲੱਗਿਆ ਹੋਵੇ ਟਰਾਲਾ, ਟ੍ਰੇਲਰ ਆਂਹਦੇ ਉਹਨੂੰ, ਟ੍ਰੇਲਰ ਇੱਕ ਲੱਗਿਆ ਹੋਵੇ ਤਾਂ ਉਹਨੂੰ ਸੈਮੀ ਕਹਿੰਦੇ ਆ, ਜੇ ਦੋ ਲੱਗੇ ਹੋਣ ਤਾਂ ਉਹਨੂੰ B2 ਕਹਿੰਦੇ ਆ। ਲਓ ਜੀ, ਇਹ ਇੱਕ ਹੈ ਸੈਮੀ, ਸੈਮੀ ਟਰੱਕ ਹੈ ਇਹ। ਅੱਗੇ ਵੇਖੋ ਫੇਰ ਵਿਊ ਸੜਕ ਦਾ। ਲਓ ਜੀ, ਇੱਕ ਹੋਰ ਟਰੱਕ ਜਾਂਦਾ, ਇਹ ਡਬਲ ਹੈ, ਦੋ ਇਹਦੇ ਲੱਗੇ ਟ੍ਰੇਲਰ, ਇਹਨੂੰ B2 ਕਹਿੰਦੇ ਆ। ਲਓ ਜੀ, ਵੇਖੋ B2 ਇੱਥੇ ਬਹੁਤ ਇਹਨਾਂ ਦੀ ਬਹੁਤ ਸਮਾਨ ਪੈਂਦਾ ਇਹ।
ਸਮਾਨ ਇਹ 100-100 ਟਨ ਤੱਕ ਲੈ ਜਾਂਦੇ ਆ।
ਅੱਛਾ।
1000 ਕੁਇੰਟਲ।
ਹੋਲਬਰੁੱਕ ਸ਼ਹਿਰ ਆ ਗਿਆ ਜੀ, ਵੇਖੋ ਤਿੰਨ ਪਹੀਆਂ ਵਾਲਾ ਵੱਡਾ ਮੋਟਰਸਾਈਕਲ। ਹੋਲਬਰੁੱਕ ਸ਼ਹਿਰ, ਇੱਥੇ ਆਪਾਂ ਪਾਰਕ ਦੇ ਵਿੱਚ ਰੁਕਾਂਗੇ, ਚਾਹ ਪਾਣੀ ਪੀਵਾਂਗੇ, ਕੈਫੇ 'ਚ ਉੱਥੇ ਬੈਠਾਂਗੇ, ਨਾਲੇ ਤੁਹਾਨੂੰ ਉੱਥੇ ਪਾਰਕ ਦਾ ਵੇਖਦੇ ਨਜ਼ਾਰਾ। ਪਾਰਕ ਵਿੱਚ ਆ ਗਏ ਆਪਾਂ, ਵੇਖੋ ਜੀ, ਪਣਡੁੱਬੀ ਦਾ ਮਾਡਲ ਬਣਾਇਆ ਇੱਥੇ। ਲਓ ਵੇਖੋ, ਚਾਰ ਚੁਫੇਰਾ ਇਹਦਾ। ਐਡੀ ਲੰਮੀ ਹੁੰਦੀ ਹੈ ਪਣਡੁੱਬੀ ਉੱਥੋਂ। ਇਹ ਲਓ, ਇਹ ਪਾਰਕ ਹੈ।
ਸਬਮਰੀਨ ਮਿਊਜ਼ੀਅਮ ਸਾਹਮਣੇ ਤੇ ਆਹ ਪਣਡੁੱਬੀ ਦਾ ਪਿਛਲਾ ਪਾਸਾ ਵਿਖਾਇਆ ਸਬਮਰੀਨ ਦਾ। ਉਹ ਸਾਹਮਣੇ ਆਪਾਂ ਸਬਮਰੀਨ ਦਾ ਮਾਡਲ ਵੇਖਿਆ ਸੀ। ਅੱਗੇ ਚੱਲਦੇ ਹਾਂ। ਹਿਊਮ ਪਿੰਡ ਪਹੁੰਚ ਗਏ ਜੀ। ਇੱਥੇ ਇੱਕ ਹਿਊਮ ਡੈਮ ਬਣਿਆ, ਵੇਖੋ ਜੀ ਸਾਹਮਣੇ ਉਹਦੀ ਪੱਥਰ ਤੇ ਲਿਖਿਆ ਹਿਊਮ ਡੈਮ ਬਾਰੇ, ਜਦੋਂ ਇਹ ਬਣਾਇਆ ਗਿਆ ਸੀ। ਲਓ ਜੀ, 17 ਸਾਲਾਂ ਵਿੱਚ ਇਹ ਬਣ ਕੇ ਤਿਆਰ ਹੋਇਆ ਸੀ। ਲੈ ਵੇਖੋ ਜੀ, ਹਿਊਮ ਡੈਮ ਤੇ ਬਣੀ ਝੀਲ। ਇਹ ਵੇਖੋ, ਇਹ ਪਿੱਛੇ ਆ ਗਈ ਝੀਲ। ਇਹ ਝੀਲ ਦੇ ਪਿੱਛੇ ਪਹਾੜ ਹੈ, ਪਹਾੜਾਂ 'ਤੇ ਬਰਫ਼ ਜੰਮਦੀ ਹੈ ਤੇ ਪਾਣੀ ਇਕੱਠਾ ਹੋ ਜਾਂਦਾ ਤੇ ਇਹ ਤੋਂ ਬਾਅਦ ਇਹ ਡੈਮ ਬਣਾ ਕੇ ਅੱਗੇ ਇਹਨੂੰ ਪਾਣੀ ਨੂੰ ਛੱਡਿਆ ਜਾਂਦਾ ਹੈ। ਕਾਫੀ ਪਾਣੀ ਇਕੱਠਾ ਹੁੰਦਾ ਇੱਥੇ ਝੀਲ ਦਾ। ਵੇਖੋ ਜੀ ਝੀਲ, ਦੂਰ ਤੱਕ ਨੀਲਾ ਨੀਲਾ ਪਾਣੀ। ਲਓ ਜੀ, ਡੈਮ ਦਾ ਵੇਖੋ ਹਿੱਸਾ, ਵੇਖੋ ਸਾਹਮਣੇ ਵੇਖੋ ਡੈਮ। ਇਹ ਸਭ ਤੋਂ ਵੱਡਾ, ਉਸ ਵੇਲੇ ਦਾ ਸਭ ਤੋਂ ਵੱਡਾ ਡੈਮ ਸੀ ਇਹ। ਡੈਮ ਦੇ ਆਪਣੇ ਫਲੱਡ ਗੇਟ ਲੱਗੇ ਆ। ਇੱਧਰ ਆਪਾਂ ਡੈਮ ਦਾ ਪਾਣੀ ਵੇਹਨੇ ਵੀ ਕਿਵੇਂ ਨਿਕਲਦਾ ਬਾਹਰ, ਜਦੋਂ ਇਹ ਓਵਰਫਲੋ ਹੋ ਜਾਂਦਾ, ਛੱਡਦੇ ਆ। ਲਓ ਜੀ ਵੇਖੋ। ਲਓ ਜੀ, ਤਕੜਾ ਸੀਨ ਹੈ। ਇਹਦਾ ਪਾਣੀ ਅੱਗੇ ਜਾ ਕੇ, ਡੈਮ ਦਾ ਅੱਗੇ ਜਾ ਕੇ ਪਾਣੀ ਅਗਲੇ ਜਿਹੜੇ ਇਲਾਕੇ ਉਹਨਾਂ ਨੂੰ ਲੱਗਦਾ। ਇਹ ਜਿੱਥੇ ਪਾਣੀ ਡਿੱਗਦਾ ਹੈ, ਇਹ ਮਰੇ ਰਿਵਰ ਕਹਿੰਦੇ ਆ ਇਹਨੂੰ। ਲਓ ਜੀ, ਆਪਾਂ ਵੇਖਾਂਗੇ ਹੁਣ ਇੱਧਰ ਡੈਮ ਤੇ ਅਗਲੇ ਪਾਸੇ ਆ ਮਰੇ ਰਿਵਰ ਹੈ, ਪਾਣੀ ਡਿੱਗੀ ਜਾਂਦਾ ਇਹਦੇ ਵਿੱਚ ਨਹਿਰ ਦਾ। ਆਪਾਂ ਵੇਖਦੇ ਹਾਂ ਹੁਣ ਜੀ ਆਹ ਪੁਰਾਣੇ ਜ਼ਮਾਨੇ ਦਾ ਇੰਜਣ, ਜਿਹਦੇ ਨਾਲ ਬਿਜਲੀ ਤਿਆਰ ਕੀਤੀ ਜਾਂਦੀ ਸੀ। ਲਓ ਵੇਖੋ ਜੀ ਮਾਡਲ, ਤੇ ਆਪਾਂ ਫਿਰ ਅੱਗੇ ਨੂੰ ਚੱਲਦੇ ਹਾਂ ਸਿਡਨੀ ਵੱਲ। ਹਿਊਮ ਡੈਮ ਤੋਂ ਲੰਘ ਕੇ ਆਪਾਂ ਅੱਗੇ ਐਲਬਰੀ ਸ਼ਹਿਰ ਵੀ ਲੰਘ ਗਏ ਹਾਂ ਤੇ ਹੁਣ ਆਪਾਂ ਸਿਡਨੀ ਦੇ ਰਾਹ ਪੈ ਗਏ। ਲੈ ਵੇਖੋ ਜੀ ਵਿਊ। ਇਹ ਜਿਹੜੀ ਸਿਡਨੀ ਹੈ, ਇਹ ਅੱਡ ਸਟੇਟ ਹੈ। ਇਹਦਾ ਨਾਂ ਸਟੇਟ ਦਾ ਹੈ ਨਿਊ ਸਾਊਥ ਵੇਲਜ਼।
ਤੇ ਜਿਹੜਾ ਆਪਣਾ ਸੀਗਾ ਮੈਲਬੋਰਨ, ਉਹ ਵਿਕਟੋਰੀਆ ਸਟੇਟ ਦੇ ਵਿੱਚ ਪੈਂਦਾ। ਇਹ ਅੱਡ ਅੱਡ ਸਟੇਟਾਂ, ਇੱਥੇ ਸਟੇਟਾਂ ਨੂੰ ਖੁਦ ਮੁਖਤਿਆਰੀ ਮਿਲੀ ਹੈ। ਜਿਵੇਂ ਆਪਣੇ ਹੈਗਾ ਉਸ ਤਰ੍ਹਾਂ ਨਹੀਂ, ਇੱਥੇ ਖੁਦ ਮੁਖਤਿਆਰੀ ਹੈ। ਕੁਛ ਵਿਭਾਗ ਜਿਹੜੇ ਉਹ ਸੈਂਟਰ ਕੋਲੇ ਹੁੰਦੇ ਆ, ਬਾਕੀ ਇਹ ਆਪਦਾ ਸਾਰਾ ਕੰਮ ਆਪ ਇੰਡੀਪੈਂਡੈਂਟ ਕਰਦੇ ਆ। ਮੇਨ ਇੰਪੋਰਟੈਂਟ ਵਿਭਾਗ ਹੀ ਆ ਦੋ ਤਿੰਨ, ਬਾਹਲੇ ਨਹੀਂ, ਰੱਖਿਆ ਵਗੈਰਾ ਦਾ ਜਾਂ ਹੋਰ। ਲਓ ਜੀ, ਅੱਗੇ ਵੇਖਿਓ ਵਿਊ। ਵੇਖੋ, ਕਾਰ ਦੇ ਪਿੱਛੇ ਵੈਨ ਬਣਾ ਕੇ ਵੱਡਾ ਸਾਰੀ ਪਾਈ ਹੈ, ਇਹਨੂੰ ਕੈਰਾਵਨ ਕਹਿੰਦੇ ਆ। ਇਹ ਲੋਕ ਇੱਥੇ ਬਹੁਤ ਸ਼ੌਂਕੀ ਆ ਘੁੰਮਣ ਫਿਰਨ ਦੇ। ਇਹਦੇ ਵਿੱਚ ਬੈੱਡ ਲਾਉਂਦੇ ਆ, ਰਸੋਈ ਬਣਾਉਂਦੇ ਆ ਤੇ ਸਾਰਾ ਇਹਦੇ ਵਿੱਚ ਢਾਂਚਾ ਹੁੰਦਾ ਤੇ ਫਿਰ ਸੈਰ 'ਤੇ ਨਿਕਲਦੇ ਆ। ਲਓ ਜੀ, ਵੇਖੋ ਅੱਗੇ ਵਿਊ ਹੋਰ। ਲਓ ਜੀ, ਕੈਰਾਵਨ ਆਪਾਂ ਹੋਰ ਵੇਖਦੇ ਹਾਂ। ਕੈਰਾਵਨ ਤੋਂ ਇਲਾਵਾ ਇਹ ਹੋਰ ਪਿੱਛੇ ਸਟੈਂਡ ਜਿਹਾ ਬਣਾ ਕੇ, ਰੇਹੜਾ ਜਿਹਾ ਬਣਾ ਕੇ ਉਹਦੇ ਵਿੱਚ ਕਿਸ਼ਤੀਆਂ ਲੱਦਦੇ ਆ ਤੇ ਜਾ ਕੇ ਸਮੁੰਦਰਾਂ ਦੇ ਵਿੱਚ ਮੱਛੀ ਵਗੈਰਾ ਫੜਦੇ ਆ ਤੇ ਉਹਦੇ 'ਤੇ ਸੈਰ ਕਰਦੇ ਆ। ਲਓ ਜੀ, ਇਹਨਾਂ ਦੇ ਰੰਗ ਹੋਰ ਆ, ਆਪਣੇ ਰੰਗ ਹੋਰ ਆ, ਇਹਨਾਂ ਦਾ ਮੁਕਾਬਲਾ ਆਪਾਂ ਨਹੀਂ ਕਰ ਸਕਦੇ। ਲਓ ਵੇਖੋ ਜੀ ਅੱਗੇ ਦਾ ਵਿਊ। ਲਓ ਜੀ, ਸਿਡਨੀ ਪਹੁੰਚ ਗਏ। ਵੇਖੋ ਜੀ ਪੁਲ, ਅੱਜ ਕੱਲ੍ਹ ਇਸ ਤਰ੍ਹਾਂ ਦੇ ਪੁਲ ਬਣਦੇ ਆ। ਇਹ ਡਾਟ ਵਾਂਗੂ ਖਿੱਚ ਕੇ ਰੱਖਦੇ ਆ। ਲਓ ਜੀ, ਭਾਰ ਨੂੰ ਤੇ ਇਸ ਤਰ੍ਹਾਂ ਦੇ ਇਹ ਪੁਲ ਬਣਾਉਣੇ, ਤਾਰਾਂ ਵਾਲੇ ਪੁਲ ਆ। ਇੱਕ ਤਰ੍ਹਾਂ ਡਾਟ ਹੀ ਇਹ ਲੱਗ ਰਹੀ ਆਪਾਂ ਨੂੰ ਤਾਂ। ਲਓ ਵੇਖੋ ਜੀ, ਸਮੁੰਦਰ 'ਤੇ ਵਸਿਆ ਸ਼ਹਿਰ ਸਿਡਨੀ। ਸਾਹਮਣੇ ਦਿਸਦਾ ਸ਼ਹਿਰ ਉਹ ਦੂਰ ਤਾਈਂ। ਅੱਗੇ ਚੱਲਦੇ ਹਾਂ ਆਪਾਂ ਹੋਰ।
ਉਹ ਆ ਗਿਆ ਨਾ ਲਿਖਿਆ ਆਪਣੇ ਸਬਰਬ ਦਾ ਨਾਮ।
ਆ ਗਿਆ ਸੀ? ਮੈਨੂੰ ਨਹੀਂ ਪਤਾ। ਤੈਨੂੰ ਲੈਣਾ ਵਾ ਦੂਰ ਆ ਨਾ, ਨਿਗਾਹ ਤੇਜ਼ ਆ ਯਾਰ।
ਬਸ ਇੱਥੇ ਹੀ ਰੱਖੇ ਇਹ ਵਾਲੀ।
ਤੁਸੀਂ ਰਾਈਟ ਐਡਰੈਸ ਲਾਇਆ।
ਯਾ।
ਟ੍ਰੈਫਿਕ ਥੋੜਾ ਟਨਲ ਚ ਤਾਂ ਆਏ ਆ, ਟ੍ਰੈਫਿਕ ਕਿੱਥੋਂ ਮਿਲਣਾ ਸੀ?
ਉਦੋਂ।
ਚਲੋ ਜੀ, ਵੇਖੋ ਕਰਾ ਸਿਡਨੀ ਸ਼ਹਿਰ।
ਹੁਣ ਬਸ ਅੱਗੇ ਲੈਫਟ ਲੈ।
ਵੇਖ ਯਾਰ, ਸਿਡਨੀ ਸ਼ਹਿਰ ਆ ਗਿਆ। ਲਓ, ਆਪਾਂ ਆਹ ਘਰ ਲਿਆ ਇੱਥੇ ਕਿਰਾਏ ਤੇ 2-3 ਦਿਨਾਂ ਵਾਸਤੇ। ਲੈ ਵੇਖੋ ਜੀ, ਇੱਧਰ ਰਹਿਣ ਬਹਿਣ, ਇੱਧਰ ਜ਼ੋਨ ਲਿਖਿਆ ਹੈ, ਇੱਧਰ 53 ਨੰਬਰ ਹੈ ਇਹਦਾ। ਹੈ ਜੀ, ਆਹ ਇਹਦਾ ਘਰ ਹੈ। ਸਾਹਮਣੇ ਵੇਖੋ ਜੀ, ਪਹਾੜੀ ਜਿਹੀ ਤੇ ਹੈਗਾ ਇਹ। ਸਾਰਾ ਸ਼ਹਿਰ ਪਹਾੜੀ ਦੇ ਉੱਤੇ ਵਸਿਆ ਹੈ। ਉੱਚਾ ਨੀਵਾਂ ਬਹੁਤ ਹੈ। ਲਓ ਜੀ, ਆਹ ਘਰ ਆ। ਇੱਥੋਂ ਆਪਾਂ ਘਰ ਨੂੰ ਵੇਖਦੇ ਹਾਂ। ਇੱਧਰ ਦੀ ਜਾਂਦੇ ਹਾਂ ਆਪਾਂ ਅੰਦਰ।
ਬਾਹਰ ਅੜ ਗਿਆ ਲੌਕ, ਲੌਕ ਅੜ ਗਿਆ। ਸੌਖਾ ਕੰਮ। ਲਓ ਜੀ, ਅੰਦਰ ਨੂੰ ਜਾ ਰਹੇ ਹਾਂ ਆਪਾਂ। ਉਧਰੋਂ ਆਪਾਂ ਬਾਹਰੋਂ ਆਏ। ਆ ਵੇਖੋ ਕਮਰੇ, ਪੂਰਾ ਜੁਗਾੜ ਹੈ। ਵੇਖੋ ਇੱਧਰ ਟੀਵੀ ਟੂਵੀ ਲੱਗਿਆ। ਆਹ ਆਪਣੇ ਮੁੰਡੇ ਬੈਠੇ ਆ। ਅੱਗੇ ਦੋ ਤਿੰਨ ਕਮਰੇ। ਲਓ ਜੀ, ਤਿੰਨ ਚਾਰ ਕਮਰੇ ਇੱਥੇ ਵੀ ਹੈ, ਬੈੱਡ। ਲਓ ਜੀ, ਹੁਣ ਆਪਾਂ ਇਸ ਤੋਂ ਬਾਅਦ ਸਿਡਨੀ ਸ਼ਹਿਰ ਜਾਵਾਂਗੇ ਤੇ ਸਿਡਨੀ ਸ਼ਹਿਰ ਦੀ ਵੇਖਾਂਗੇ ਝਲਕ। ਲੈ ਬਾਹਰਲੇ ਪਾਸੇ ਇੱਧਰ ਆਪਾਂ ਬਰਾਂਡੇ 'ਚ ਆਏ ਸੀ। ਸਾਹਮਣੇ ਇਹ ਬੱਸਾਂ ਜਿਹੀਆਂ ਚੱਲਦੀਆਂ ਇਹ। ਆਹ ਚਾਰ ਚੁਫੇਰਾ। ਲਓ ਜੀ, ਆਹ ਆਪਣਾ ਬਰਾਂਡਾ, ਉਹ ਆਪਣਾ ਟੀਵੀ ਵਾਲਾ ਕਮਰਾ। ਵੇਖੋ ਜੀ, ਪੂਰਾ ਜੁਗਾੜ ਹੈ। ਆਹ ਇਹ ਵੀ ਘਰ ਦੇ ਵਿੱਚ ਇੱਕ ਹੋਰ ਘਰ ਇਹਨੇ ਪੋਰਸ਼ਨ ਬਣਾਇਆ। ਆਪਾਂ ਇਹ ਉਰਲੇ ਪੋਰਸ਼ਨ 'ਚ ਹੈਗੇ ਹਾਂ, ਉੱਪਰ ਇੱਕ ਹੋਰ ਪੋਰਸ਼ਨ। ਹਵਾ ਬਹੁਤ ਤੇਜ਼ ਵਗਦੀ ਇੱਥੇ। ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਮੈਲਬੌਰਨ 'ਚ ਵੀ ਹਵਾ ਬੜੀ ਤੇਜ਼ ਵਗਦੀ ਹੈ, ਇੱਥੇ ਬਹੁਤ ਤੇਜ਼ ਹਵਾ ਵਗਦੀ ਹੈ, ਬਹੁਤ ਸਪੀਡ ਨਾਲ ਹਵਾ ਵਗਦੀ ਹੈ। ਹੁਣ ਆਪਾਂ ਇਸ ਤੋਂ ਬਾਅਦ ਚੱਲਾਂਗੇ ਇੱਥੇ ਸ਼ਹਿਰ 'ਚ, ਫਿਰ ਤੁਹਾਨੂੰ ਅਗਲਾ ਹਾਲ ਚਾਲ ਵਿਖਾਵਾਂਗੇ। ਲਓ ਜੀ, ਵੇਖੋ ਹਾਰਬਰ ਬ੍ਰਿਜ ਸਿਡਨੀ,
ਮੇ ਵੀ ਤੁਹਾਨੂੰ ਥੋੜੀ ਚਲਾਉਣ ਤੇ ਲੱਗੇ ਫਰਕ ਜੇ ਮੈਂ ਥੋੜਾ ਜਿਹਾ ਮੋਡੀਫਿਕੇਸ਼ਨ ਕਰਾਈ ਆ, ਤਾਂ ਕਰਕੇ ਥੋੜੀ ਕੰਫਰਟੇਬਲ ਘੱਟ ਲੱਗਦੀ ਆ ਹਨਾ।
ਥੱਲੇ ਦਰਿਆ ਪੈਸੀਫਿਕ ਓਸ਼ਨ।
ਹਾਂ, ਉਹ ਕੱਲੀ ਬਾਹਰੋਂ ਲੁੱਕ ਵਾਈਜ਼ ਬਹੁਤ ਸੋਹਣੀ ਲੱਗਦੀ ਆ।
ਆਪਾਂ ਖੜੇ ਆਂ
ਮੈਂ ਗੱਡੀ ਕਹਿੰਦੇ ਚਲਾ ਕੇ ਮੈਂ ਕਿਹਾ ਵੀ ਚਲਾਉਣ 'ਚ ਮਾੜੀ ਮੋਟੀ ਤੁਹਾਨੂੰ ਥੋੜੀ ਕੰਫਰਟੇਬਲ ਘੱਟ ਲੱਗੇ।
ਓਪੇਰਾ ਹਾਊਸ ਤੇ। ਇਹ ਵੇਖੋ ਜੀ, ਓਪੇਰਾ ਹਾਊਸ ਹੈ
ਟਾਇਰਾਂ ਕਰਕੇ ਦੂਰ ਤਾਂ ਵੀ ਲੈ ਕੇ
ਇੱਥੇ। ਵੇਖੋ ਜੀ ਹਾਰਬਰ ਬ੍ਰਿਜ, ਰਾਤ ਦਾ ਨਜ਼ਾਰਾ।
ਪਰ ਹਾਂ, ਚਲਾਉਣ ਦੇ ਵਿੱਚ, ਡਰਾਈਵ ਦੇ ਮਾਮਲੇ 'ਚ ਨਹੀਂ ਦੂਰ ਲੋਕ
ਲਓ ਜੀ ਵੇਖੋ,
ਕੰਫਰਟੇਬਲ ਹੈਗੀ ਆ। ਇੱਕ ਸਟਾਕ ਟਾਇਰ ਤਾਂ ਆਉਂਦੇ ਆ, ਉਹ ਤੇ ਯਾਰ ਉਹ ਤੇ ਰੱਖੋ ਰੋਡ ਤੇ ਕੀ ਆਪਣੀ ਗੱਡੀ ਜ਼ਿਆਦਾ ਲੱਗਦੀ ਆ। ਮੈਂ ਹਿਸਾਬ ਦੀ ਕਰਾਉ, ਮੈਂ ਤਾਂ ਥੋੜੀ ਜ਼ਿਆਦਾ ਕਰਾਈ ਆ। ਮੈਂ ਤਾਂ ਉਹ ਨਾ ਤਾਂ ਮੇਰੇ ਟਾਇਰ ਹੈਗੇ ਵਿੱਚ ਤਕਰੀਬਨ 33 ਇੰਚ ਦਾ ਕਦਾ ਆਊਗਾ, ਮੈਂ 37 ਇੰਚ ਦੇ ਪਵਾਏ।
ਗੋਰਾ ਉਹੀ ਆ, ਗੋਰਾ ਹੈ ਨਾ।
ਓਪੇਰਾ ਹਾਊਸ ਤੋਂ ਆਪਾਂ ਵੇਖ ਰਹੇ ਹਾਂ ਹਾਰਬਰ ਪੁਲ ਦਾ ਨਾਈਟ ਵਿਊ। ਲਓ ਜੀ, ਆ ਹੈਗਾ ਓਪੇਰਾ ਹਾਊਸ। ਇਹਦੇ ਵੇਖੋ ਬਾਜ ਦੇ ਚ ਖੰਭਾਂ ਵਾਂਗੂ, ਤਾਂ ਚੱਕੇ ਖੰਭਾਂ ਵਾਂਗੂ ਇਹਦੀ ਬਿਲਡਿੰਗ ਹੈ ਤੇ 2, 3, 4 ਤੇ ਖੰਭ ਜਿਹੇ ਦਿਸ ਰਹੇ ਆ। ਇਸ ਨੂੰ ਯੂਨੈਸਕੋ ਨੇ ਵਿਸ਼ਵ ਵਿਰਾਸਤ ਦਾ ਦਰਜਾ ਦਿੱਤਾ ਹੋਇਆ 20ਵੀਂ ਸਦੀ ਦਾ। ਲਓ ਜੀ, ਵੇਖੋ ਬਿਲਡਿੰਗ ਦਾ ਵਿਊ। ਚੱਲਦੇ ਹਾਂ ਹੁਣ ਆਪਾਂ ਅੱਗੇ। ਇਧਰ ਕੀ ਸ਼ਿਪ ਹੈ ਖੜੇ, ਸਮੁੰਦਰੀ ਜਹਾਜ਼ ਹੈ ਬਈ?
ਇੱਧਰ ਹਾਂਜੀ, ਅੱਗੇ ਖੜੇ ਆ, ਹਨੇਰੇ ਦੀਂਦੇ ਨਹੀਂ ਮੈਨੂੰ, ਲਾਈਟ ਬੰਦ ਆ ਬਾਹਲੀ ਚਮਕੀ ਪਈ।
ਹਾਂ।
ਅੱਗੇ ਖੜੇ ਆ ਸਾਹਮਣੇ।
ਅੱਛਾ, ਇੱਥੇ ਆਓਗੇ ਤੁਸੀਂ? ਕਿੱਧਰ ਜਾ ਵੜੇ ਸੀਗੇ?
ਉਹ ਥੱਲੇ।
ਇੱਥੇ ਆ, ਇੱਥੇ ਤਾਂ ਫੋਟੋ ਖਿੱਚਣ ਵਾਲੀ ਤੁਹਾਡੀ, ਲਿਆਓ ਖਿੱਚ ਗਏ।
ਮੈਂ ਕਹਿੰਦਾ ਮੈਂ ਨਾ ਫੋਨ ਬਾਹਲਾ ਕੁਝ ਬਣਾਇਆ। ਇੱਥੇ ਖੜੋ ਫੁੱਫੜ ਜੀ, ਇੱਥੇ ਖੜੋ, ਆ ਜਾਓ।
ਬਸ ਬਸ, ਆ ਗਿਆ ਮੈਂ ਫੋਟੋ। ਚਲੋ ਚਲੋ ਬਈ। ਸਾਹਮਣੇ ਦਰਿਆ ਦੇ ਵਿੱਚ ਫੈਰੀ ਆ ਰਹੀ ਹੈ। ਇਸ ਫੈਰੀ ਤੇ ਆਪਾਂ ਜਾਵਾਂਗੇ ਤੇ ਇਸ ਪਾਸੇ ਤੋਂ ਓਪੇਰਾ ਹਾਊਸ ਤੋਂ ਬਾਅਦ ਆਪਾਂ ਦੂਜੇ ਹਾਰਬਰ ਪੁਲ ਵੱਲ ਜਾਵਾਂਗੇ। ਉੱਥੇ ਜਾ ਕੇ ਹੋਟਲ ਤੇ ਰੋਟੀ ਵਗੈਰਾ ਖਾਂਦੇ ਹਾਂ। ਲਓ ਜੀ, ਵੇਖੋ ਸੀਨ। ਆ ਇੱਥੇ ਬੈਠੇ ਆ ਇਹ ਬੈ ਅੰਗਰੇਜ਼ ਬੈਠੇ, ਵੇਖੋ। ਹਾਂ।
ਆ ਸਾਹਮਣੇ ਆਈ, ਉਹ ਸਾਹਮਣੇ ਜਮਾ ਜਮਾ।
ਗੁੱਟ ਕੇ ਜਾ, ਵੇਖ ਇੱਧਰ। ਕਿਹੜੇ? ਹਾਂ, ਇੱਥੋਂ ਆਉਂਦੇ ਸੱਪ ਫੋਟੋ।
ਬਾਈ।
ਲੈ, ਹਾਂ।
ਇੱਥੋਂ ਕਿਸ਼ਤੀ ਜਾਣੀ ਆ।
ਹਾਂ, ਚਲੋ ਕਿਸ਼ਤੀ ਤੇ ਚੜੋ।
ਹਾਂਜੀ, ਆ ਜਾਓ। ਇੱਕ ਤਾਂ 7 ਮਿੰਟਾਂ ਨੂੰ ਆ, ਇੱਕ ਮੁੜ ਕੇ 37 ਨੂੰ ਆ। 37 ਵਾਲੇ ਤੇ ਲੇਟ ਹੋ ਜਾਂਗੇ।
ਚਲੋ। ਚਲੋ ਚਲੋ, 7 ਵਾਲੀ ਤੇ
ਆ ਜਾਓ, ਉਹ ਸਾਹਮਣੇ ਆ ਵਾਸਤੇ ਕਾਫੀ, ਆ ਜਾਓ।
ਚਲੋ ਚਲੋ। ਰਾਤ ਦਾ ਸੀਨ ਬਣਾਉਣੇ ਆ। ਡਬਲ ਡੈਕਰ ਮੈਟਰੋ ਚੜ੍ਹ ਕੇ ਆਪਾਂ ਇੱਥੇ ਆ ਗਏ ਹਾਂ ਕਾਰ ਪਾਰਕਿੰਗ। ਵੇਖੋ ਜੀ, ਰੰਗ ਬਰੰਗੀਆਂ ਕਾਰਾਂ। ਮੈਨੂੰ ਉਮੀਦ ਹੈ ਇਹ ਵਲੌਗ ਤੁਹਾਨੂੰ ਵਧੀਆ ਲੱਗਿਆ ਹੋਊਗਾ। ਜੇਕਰ ਵਧੀਆ ਲੱਗਿਆ ਹੋਵੇਗਾ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਅਗਲੇ ਨਵੇਂ ਵਲੌਗ ਵਿੱਚ। ਮਿਹਰਬਾਨੀ, ਸ਼ੁਕਰੀਆ, ਰੱਬ ਰਾਖਾ।